ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਮਰ ਜਾਂਦੇ ਲੋਕੀ ਢੋ ਢੋ ਰੋਟੀਆਂ। ਭੁੱਖ ਨੂੰ ਮਿਟਾਉਣਾ ਪਹਿਲਾ ਕੰਮ ਰੋਟੀ ਦਾ, ਮਿੱਠੀ ਮਿੱਠੀ ਦੇਣ ਖੁਸ਼ਬੋ ਰੋਟੀਆਂ। ਕਦੀ ਲੂਣ ਧੂੜ ਕੇ ਲੰਘਾਈਏ ਸੁੱਕੀਆਂ, ਤੇ ਕਦੀ ਖਾਈਏ ਲਾ ਲਾ ਘਿਓ ਰੋਟੀਆਂ। ਕਦੀ ਕਦੀ ਤਿੰਨ ਤਿੰਨ ਹੋਣ ਸਬਜ਼ੀਆਂ, ਤੇ ਕਦੀ ਖਾਈਏ ਚਾਹ 'ਚ ਡਬੋ ਰੋਟੀਆਂ। ਕਿਸੇ ਦੀਆਂ ਪੱਕੀਆਂ ਪਕਾਈਆਂ ਆਉਂਦੀਆਂ, ਕਿਸੇ ਦੀਆਂ ਬਣਨ ਚੱਕੀ ਝੋ ਰੋਟੀਆਂ। ਲੱਭ ਲੱਭ ਰੋਟੀਆਂ ਗਵਾਚ ਜਾਈਦਾ, ਬਣ ਕੇ ਪਸੀਨੇ ਜਾਣ ਚੋ ਰੋਟੀਆਂ। ਸੱਚਮੁੱਚ ਬੜੀਆਂ ਸਵਾਦ ਹੁੰਦੀਆਂ ਹੱਕ ਦੀ ਕਮਾਈ ਦੀਆਂ ਜੋ ਰੋਟੀਆਂ। ਹੱਡ ਪੈਰ ਹੋਣ ਜੇ ਨਰੋਏ ਬੰਦੇ ਦੇ, ਹੱਥ ਜੋੜ ਜਾਂਦੀਆਂ ਖਲੋ ਰੋਟੀਆਂ। ਕਦੀ ਕਦੇ ਆਉਂਦੀਆਂ ਨੇ ਐਨ ਟਾਈਮ ਤੇ, ਕਦੀ ਲੇਟ ਫੇਟ ਜਾਣ ਹੋ ਰੋਟੀਆਂ। ਹੋਵੇ ਕਿਤੇ ਖਤਰਾ ਜੇ ਥੁੜ ਜਾਣ ਦਾ, ਸਿਆਣੇ ਬੰਦੇ ਲੈਂਦੇ ਆ ਲਕੋ ਰੋਟੀਆਂ। ਤੇ ਜੂਠ ਵਿੱਚ ਛੱਡੀਏ ਤੇ ਦੁਖੀ ਹੁੰਦੀਆਂ, ਸੜ ਗਲ ਮਾਰਦੀਆਂ ਬੋ ਰੋਟੀਆਂ। ਵੰਡ ਕੇ ਤੇ ਖਾਣ ਦਾ ਸਵਾਦ ਵੱਖਰਾ, ਵਿਤਕਰੇ ਵਖੇਵੇਂ ਦੇਣ ਧੋ ਰੋਟੀਆਂ। ਕਰੀਂ ਨਾ ਰਟੌਲ ਮਾਣ ਤੌਣ ਵੇਖ ਕੇ, ਰੱਬ ਦਿੰਦਾ ਸਭ ਦਾ ਪਿਓ ਰੋਟੀਆਂ। ਖਾਣੀਆਂ ਤਾਂ ਹੁੰਦੀਆਂ ਨੇ ਦੋ ਰੋਟੀਆਂ, ਮਰ ਜਾਂਦੇ ਲੋਕੀ ਢੋ ਢੋ ਰੋਟੀਆਂ।